ਕਿ ਬਾਰ-ਬਾਰ ਰਿਬੌਂਡਿੰਗ ਕਰਾਉਣ ਦੇ ਨਾਲ ਵਾਲ ਖਰਾਬ ਹੋ ਜਾਂਦੇ ਨੇ, ਇਹਦੇ ਲਈ ਸੋਲੂਸ਼ਨ ਕੀ ਹੈ? ਜ਼ਿਆਦਾਤਰ ਬੱਚੇ ਆ, ਉਹ ਕਹਿੰਦੇ ਕੋਰਸਸ ਲੈਂਦੇ ਨੇ ਫੋਰਨ ਜਾਣ ਦੇ ਲਈ।
ਹਾਂਜੀ।
ਕਿ ਜਿਹੜੇ ਇਹ ਜਿਹੜੇ ਕੋਰਸਸ ਆ, ਫੋਰਨ ਦੇ ਵਿੱਚ ਵੀ ਉਹਨਾਂ ਨੂੰ ਕੰਮ ਆਉਣਗੇ? ਕੋਰਸਸ ਦੀ ਜਿਹੜੀ ਫੀਸ ਆ, ਇਕੱਠੀ ਪੇ ਕਰਨੀ ਹੁੰਦੀ ਹੈ ਜਾਂ ਇੰਸਟਾਲਮੈਂਟ 'ਚ ਵੀ ਦੇ ਸਕਦੇ ਆ? ਬੱਚਾ ਪੂਰਾ ਕੋਰਸ ਕਰ ਲੈਂਦਾ ਆ, ਉਹਨਾਂ ਨੂੰ ਸਰਟੀਫਿਕੇਟ ਵੀ ਇਸ਼ੂ ਕੀਤੇ ਜਾਂਦੇ?
ਮੇਰਾ ਨਾਮ ਮਾਨਸੀ ਹੈ। ਮੈਂ ਪਿਛਲੇ ਦੋ ਸਾਲਾਂ ਦੇ ਵਿੱਚ ਇੱਥੇ ਨੜਿੰਨਵੇਂ ਨਾਲ ਜੁੜੀ ਹੋਈ ਹਾਂ।
ਮੈਮ, ਬੱਚਾ ਫੁੱਲ ਕੋਰਸ ਵੀ ਕਰ ਲੈਂਦਾ ਹੈ, ਫੁੱਲੀ ਟ੍ਰੇਨਡ ਵੀ ਹੋ ਜਾਂਦਾ ਆ, ਉਹਦੇ ਫਿਊਚਰ ਦੇ ਲਈ ਸੈਟਲਮੈਂਟ ਦੇ ਵਾਸਤੇ ਕੀ ਸਕੋਪ ਹੈ? ਮੈਮ, ਥਿਊਰੀ ਦੇ ਨਾਲ ਨਾਲ ਪ੍ਰੈਕਟੀਕਲ ਵਰਕ ਕਿੰਨਾ ਕਰਵਾਇਆ ਜਾਂਦਾ ਬੱਚਿਆਂ ਨੂੰ? PUBLIC SPOT NEWS ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪੂਜਾ ਰਾਣੀ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਸੋ ਦੋਸਤੋ, ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਅਹਿਮ ਜਾਣਕਾਰੀ ਲੈ ਕੇ ਆਏ ਹਾਂ। ਇਸੇ ਅਹਿਮ ਜਾਣਕਾਰੀ ਦੇ ਰਿਗਾਰਡਿੰਗ ਹੀ ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ ਨੜਿੰਨਵੇਂ ਇੰਸਟੀਚਿਊਟ ਦੇ ਸੈਂਟਰ ਹੈੱਡ। ਨੜਿੰਨਵੇਂ ਇੰਟਰਨੈਸ਼ਨਲ ਇੰਸਟੀਚਿਊਟ, ਜੋ ਕਿ beauty ਦਾ ਬਹੁਤ ਹੀ ਪੁਰਾਣਾ ਇੰਸਟੀਚਿਊਟ ਹੈ ਐਂਡ ਸਿੰਸ ਦੋ ਹਜ਼ਾਰ ਪੰਦਰਾਂ ਤੋਂ ਇਹ ਚੱਲ ਰਿਹਾ ਹੈ। ਪੰਜਾਬ ਦੇ ਹਰੇਕ ਸ਼ਹਿਰ ਦੇ ਵਿੱਚ ਨੜਿੰਨਵੇਂ ਇੰਟਰਨੈਸ਼ਨਲ ਇੰਸਟੀਚਿਊਟ ਦੀ ਬ੍ਰਾਂਚ ਹੈ। ਤੇ ਤੁਹਾਨੂੰ ਮੈਂ ਖਾਸ ਗੱਲ ਦੱਸਣਾ ਚਾਹਾਂਗੀ, ਨੜਿੰਨਵੇਂ ਇੰਟਰਨੈਸ਼ਨਲ ਇੰਸਟੀਚਿਊਟ ਜੋ ਹੈ ਆਈ ਏ ਓ ਯੂ ਐਸ ਏ ਤੋਂ ਮਾਨਤਾ ਪ੍ਰਾਪਤ ਹੈ। ਤੇ ਆਓ ਅਸੀਂ ਗੱਲ ਕਰਦੇ ਹਾਂ ਨੜਿੰਨਵੇਂ ਇੰਟਰਨੈਸ਼ਨਲ ਇੰਸਟੀਚਿਊਟ ਦੇ ਸੈਂਟਰ ਹੈੱਡ ਨੀਰਜ ਮੈਮ ਦੇ ਨਾਲ ਤੇ ਉਹਨਾਂ ਕੋਲ ਡਿਟੇਲ ਤੇ ਜਾਣਕਾਰੀ ਲੈਣੇ ਆ। Hello ma'am.
Hello ma'am.
Ma'am, ਤੁਹਾਨੂੰ ਨੜਿੰਨਵੇਂ ਇੰਟਰਨੈਸ਼ਨਲ ਇੰਸਟੀਚਿਊਟ ਦੇ ਵਿੱਚ ਕੰਮ ਕਰਦੇ ਕਿੰਨਾ ਟਾਈਮ ਹੋ ਗਿਆ?
ਮੈਮ, ਮੈਨੂੰ ਨੜਿੰਨਵੇਂ ਦੇ ਵਿੱਚ ਗੱਲ ਕੰਮ ਕਰਦਿਆਂ ਨੂੰ ਨੌ ਸਾਲ ਹੋ ਗਏ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਜੁਆਇਨ ਕੀਤਾ ਸੀ ਇੱਥੇ।
ਮੈਮ, ਨੜਿੰਨਵੇਂ ਇੰਟਰਨੈਸ਼ਨਲ ਇੰਸਟੀਚਿਊਟ ਦੇ ਵਿੱਚ ਬੱਚਿਆਂ ਨੂੰ ਕਿਹੜੇ-ਕਿਹੜੇ ਕੋਰਸਸ ਪ੍ਰੋਵਾਈਡ ਕੀਤੇ ਜਾਂਦੇ ਨੇ?
ਮੈਮ, ਸਾਡੇ ਕੋਲ ਦੋ ਮਹੀਨਿਆਂ ਤੋਂ ਲੈ ਕੇ ਦੋ ਸਾਲ ਤੱਕ ਦਾ ਕੋਰਸ ਹੈ। ਜਿੱਦਾਂ ਦੋ ਮਹੀਨੇ ਦਾ ਹੈ, ਤਿੰਨ ਮਹੀਨੇ ਦਾ ਹੈ, ਛੇ ਮਹੀਨੇ ਦਾ ਹੈ, ਅੱਠ ਮਹੀਨੇ ਦਾ ਹੈ, ਸਾਲ ਦਾ ਹੈ। ਜਿੱਦਾਂ ਦੀ ਸਟੂਡੈਂਟ ਦੀ ਰਿਕੁਆਇਰਮੈਂਟ ਹੈ, ਉਹਦੇ ਹਿਸਾਬ ਨਾਲ ਕੰਪਨੀ ਨੇ ਕੋਰਸ ਡਿਜ਼ਾਈਨ ਕੀਤੇ ਹੋਏ ਹੈ।
ਜੀ। ਤੇ ਮੈਮ, ਇਹ ਜਿਹੜੇ ਕੋਰਸਸ ਆ, ਓਨਲੀ ਗਰਲਸ ਵਾਸਤੇ ਆ ਜਾਂ ਬॉयਜ਼ ਵੀ ਕਰ ਸਕਦੇ ਨੇ?
ਹਾਂਜੀ ਮੈਮ, ਓਨਲੀ ਫॉर ਗਰਲਸ।
ਇਹ ਮੈਨੂੰ ਗੱਲ ਬਹੁਤ ਵਧੀਆ ਲੱਗੀ ਕਿ ਨੜਿੰਨਵੇਂ ਇੰਟਰਨੈਸ਼ਨਲ ਇੰਸਟੀਚਿਊਟ ਦੇ ਵਿੱਚ ਓਨਲੀ ਗਰਲਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਕਈ ਵਾਰੀ ਪੇਰੈਂਟਸ ਜਿਹੜੇ ਨੇ ਹੈਜ਼ਿਟੇਟ ਕਰਦੇ ਨੇ ਜਿੱਥੇ ਇਕੱਲੀਆਂ ਗਰਲਸ ਹੀ ਕੋਚਿੰਗ ਲੈਣ। ਤੇ ਮੈਮ, ਜਿਹੜੀ ਨੜਿੰਨਵੇਂ ਇੰਟਰਨੈਸ਼ਨਲ ਇੰਸਟੀਚਿਊਟ ਦੇ ਵਿੱਚ ਜਿਹੜਾ ਸਟਾਰਟਿੰਗ ਕੋਰਸ ਆ, ਉਹਦੀ ਡਿਊਰੇਸ਼ਨ ਕਿੰਨੀ ਹੈ ਤੇ ਫੀਸ ਕਿੰਨੀ ਹੈ?
ਮੈਮ, ਜਿਹੜਾ ਸਟਾਰਟਿੰਗ ਕੋਰਸ ਹੈਗਾ, ਉਹ ਵੀਹ ਹਜ਼ਾਰ ਦਾ ਕੋਰਸ ਹੈ। ਉਹਦੀ ਡਿਊਰੇਸ਼ਨ ਦੋ ਮਹੀਨੇ ਦੀ ਹੈ, ਠੀਕ ਹੈ। ਜਿੱਦਾਂ ਬੱਚੇ ਜਿੱਦਾਂ ਚਾਹੁੰਦੇ ਆ, ਛੁੱਟੀਆਂ ਹੋ ਜਾਂਦੀਆਂ ਹੈ ਬੱਚਿਆਂ ਨੂੰ, ਫਿਰ ਬੱਚੇ ਜੁਆਇਨ ਕਰ ਲੈਂਦੇ ਆ ਛੋਟੇ ਕੋਰਸਿਸ।
ਜੀ।
ਉਹਦੇ ਵਿੱਚ ਇੱਕ ਕੋਰਸ ਇਨਕਲੂਡ ਹੈਗਾ ਦੋ ਮਹੀਨੇ ਦਾ। ਉਹਦੇ ਬਾਅਦ ਤਿੰਨ ਮਹੀਨੇ ਦਾ ਵੀ ਹੈਗਾ, ਛੇ ਮਹੀਨੇ ਦਾ ਵੀ ਹੈਗਾ, ਅੱਠ ਮਹੀਨੇ ਦਾ ਵੀ ਹੈਗਾ।
ਤੇ ਮੈਮ, ਜਿਹੜੀ ਕੋਰਸਿਸ ਦੀ ਜਿਹੜੀ ਫੀਸ ਆ, ਇਕੱਠੀ ਪੇ ਕਰਨੀ ਹੁੰਦੀ ਹੈ ਜਾਂ ਇੰਸਟਾਲਮੈਂਟ 'ਚ ਵੀ ਦੇ ਸਕਦੇ ਆ?
ਮੈਮ, ਇਕੱਠੀ ਨਹੀਂ ਸਟੂਡੈਂਟ ਕਰਦੇ ਹੈਗੇ ਪੇ, ਇੰਸਟਾਲਮੈਂਟ ਪਲਾਨ ਹੀ ਬਣਦਾ ਹੈ।
ਜੀ।
ਜਿੱਦਾਂ ਵੀਹ ਹਜ਼ਾਰ ਦਾ ਕੋਰਸ ਹੈ, ਚਾਲੀ ਹਜ਼ਾਰ ਦਾ ਕੋਰਸ ਹੈ, ਉਹਦੀ ਇੱਕ ਇੰਸਟਾਲਮੈਂਟ ਪਲਾਨ ਬਣ ਜਾਂਦਾ ਹੈ।
ਮੈਮ, ਇਦਾਂ ਤਾਂ ਨਹੀਂ ਹੁੰਦਾ ਕਿ ਬੱਚਾ ਇੰਸਟਾਲਮੈਂਟ ਦੇ ਵਿੱਚ ਫੀਸ ਦੇ ਰਿਹਾ ਤੇ ਕੋਈ ਐਕਸਟਰਾ ਚਾਰਜ ਲਏ ਜਾਣ ਜਾਂ ਫਿਰ ਜਿੱਦਾਂ ਇੰਟਰਸਟ ਵਗੈਰਾ?
ਨਹੀਂ ਮੈਮ, ਕੋਈ ਐਕਸਟਰਾ ਕੋਈ ਐਕਸਟਰਾ ਚਾਰਜੇਸ ਨਹੀਂ ਲਏ ਜਾਂਦੇ ਮੈਮ।
ਜੇ ਚਾਲੀ ਹਜ਼ਾਰ ਦਾ ਕੋਰਸ ਹੈ ਤਾਂ ਚਾਲੀ ਹਜ਼ਾਰ ਹੀ ਲਿਆ ਜਾਏਗਾ।
ਓਕੇ ਮੈਮ, ਬੱਚਾ ਕੋਰਸ ਵੀ ਲੈ ਲੈਂਦਾ ਆ, ਉਹਦੇ ਨਾਲ ਥਿਊਰੀ ਦੇ ਵਿੱਚ ਪ੍ਰੈਕਟੀਕਲ ਵਰਕ ਕਿੰਨਾ ਕਰਵਾਇਆ ਜਾਂਦਾ ਹੈ?
ਮੈਮ, ਇੱਦਾਂ ਸਾਡੇ ਕੋਲ ਨੱਬੇ ਪਰਸੈਂਟ ਪ੍ਰੈਕਟੀਕਲ ਵਰਕ ਹੈਗਾ, ਨੱਬੇ ਪਰਸੈਂਟ ਪ੍ਰੈਕਟੀਕਲ ਵਰਕ ਹੈ। ਸੈਟਰਡੇ ਸਾਡੀ ਥਿਊਰੀ ਦੀ ਕਲਾਸ ਹੁੰਦੀ ਹੈ ਔਰ ਮੰਡੇ ਟੂ ਫਰਾਈਡੇ ਜਿਹੜਾ ਹੈਗਾ ਉਹ ਸਾਡਾ ਪ੍ਰੈਕਟੀਕਲ ਵਰਕ ਹੁੰਦਾ।
ਜੀ। ਮੈਮ, ਜਿਵੇਂ ਕਿ ਤੁਸੀਂ ਕਿਹਾ ਕਿ ਨੱਬੇ ਪਰਸੈਂਟ ਜਿਹੜਾ ਤੁਸੀਂ ਪ੍ਰੈਕਟੀਕਲ ਵਰਕ ਬੱਚਿਆਂ ਨੂੰ ਕਰਵਾਉਂਦੇ ਹੋ, ਤੇ ਪ੍ਰੈਕਟੀਕਲ ਵਰਕ ਕਰਨ ਲਈ ਪ੍ਰੋਡਕਟ ਵੀ ਚਾਹੀਦੇ ਹੁੰਦੇ ਨੇ, ਤੇ ਇਹ ਪ੍ਰੋਡਕਟ ਬੱਚੇ ਆਪਣੇ ਲੈ ਕੇ ਆਉਂਦੇ ਨੇ ਜਾਂ ਫਿਰ ਨੜਿੰਨਵੇਂ ਇੰਸਟੀਚਿਊਟ ਦੇ ਵੱਲੋਂ ਪ੍ਰੋਵਾਈਡ ਕੀਤੇ ਜਾਂਦੇ ਨੇ?
ਹਾਂਜੀ ਮੈਮ, ਇਹ ਪ੍ਰੋਡਕਟ ਜਿਹੜੇ ਹੈ ਨੜਿੰਨਵੇਂ ਇੰਟਰਨੈਸ਼ਨਲ ਇੰਸਟੀਚਿਊਟ ਵੱਲੋਂ ਹੀ ਪ੍ਰੋਵਾਈਡ ਕੀਤੇ ਜਾਂਦੇ ਹੈ।
ਜੀ।
ਹਾਂਜੀ।
ਤੇ ਮੈਮ, ਜੇ ਬੱਚਾ ਪੂਰਾ ਕੋਰਸ ਕਰ ਲੈਂਦਾ ਆ, ਉਹਨਾਂ ਨੂੰ ਸਰਟੀਫਿਕੇਟ ਵੀ ਇਸ਼ੂ ਕੀਤੇ ਜਾਂਦੇ ਨੇ?
ਹਾਂਜੀ ਮੈਮ, ਜਿੱਦਾਂ ਕਿਸੇ ਨੇ ਕੋਰਸ ਜੁਆਇਨ ਕੀਤਾ, ਦੋ ਮਹੀਨੇ ਦਾ ਕੀਤਾ, ਤਿੰਨ ਦਾ ਮਹੀਨੇ, ਜਿੱਦਾਂ ਹੀ ਕੋਰਸ ਡਿਊਰੇਸ਼ਨ ਖਤਮ ਹੋ ਜਾਂਦੀ ਹੈ, ਉਹਦੇ ਬਾਅਦ ਉਹਨਾਂ ਦਾ ਐਗਜ਼ਾਮ ਹੁੰਦਾ ਹੈ, ਐਗਜ਼ਾਮ ਦੇ ਬਾਅਦ ਉਹਨਾਂ ਦੀ ਸਰਟੀਫਿਕੇਸ਼ਨ ਹੁੰਦੀ ਹੈ।
ਜੀ। ਓਕੇ, ਸਰਟੀਫਿਕੇਟ ਵੀ ਤੁਸੀਂ ਪ੍ਰੋਵਾਈਡ ਕਰਦੇ ਹੋ?
ਜੀ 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 ਮੈਮ।
ਮੈਮ, ਬੱਚਾ ਫੁੱਲ ਕੋਰਸ ਵੀ ਕਰ ਲੈਂਦਾ ਹੈ, ਫੁੱਲੀ ਟ੍ਰੇਨਡ ਵੀ ਹੋ ਜਾਂਦਾ ਆ, ਉਹਦੇ ਫਿਊਚਰ ਦੇ ਲਈ ਸੈਟਲਮੈਂਟ ਦੇ ਵਾਸਤੇ ਕੀ ਸਕੋਪ ਹੈ?
ਮੈਮ, ਇੱਦਾਂ ਕਿ ਬਹੁਤ ਸਾਰੇ ਸਟੂਡੈਂਟ ਹੈਗੇ ਆ ਜਿਹੜੇ ਇੱਥੇ ਇੰਡੀਆ ਦੇ ਵਿੱਚ ਸੈਟਲ ਹੋਣਾ ਚਾਹੁੰਦੇ ਆ, ਬਹੁਤ ਸਾਰੇ ਸਟੂਡੈਂਟ ਜਿਹੜੇ ਹੈਗੇ ਆ ਉਹ ਬਾਹਰ ਸੈਟਲ ਹੋਣਾ ਚਾਹੁੰਦੇ ਆ।
ਜੀ। ਜੀ।
ਜਿਹੜਾ ਸਾਡਾ ਸਰਟੀਫਿਕੇਟ ਹੈ ਉਹ ਇੰਟਰਨੈਸ਼ਨਲ ਵੈਲਿਡ ਹੈ, ਠੀਕ ਹੈ, ਤੇ ਜਿਹੜੇ ਸਟੂਡੈਂਟ ਬਾਹਰ ਜਾ ਕੇ ਕੰਮ ਕਰਨਾ ਚਾਹੁੰਦੇ ਉੱਥੇ ਕਰ ਸਕਦੇ ਆ, ਜਿਹੜੇ ਇੱਥੇ ਸੈਟਲ ਹੋਣਾ ਚਾਹੁੰਦੇ ਆ ਉਹਦੇ ਵਾਸਤੇ ਜੌਬ ਓਪਰਚੁਨਿਟੀਜ਼ ਹੈਗੀਆਂ।
ਜੀ। ਠੀਕ ਹੈ, thank you ma'am.
Thank you.
ਸੋ ਇਹ ਸਨ ਨੀਰਜ ਮੈਮ, ਜਿਨ੍ਹਾਂ ਨੇ ਨੜਿੰਨਵੇਂ ਇੰਟਰਨੈਸ਼ਨਲ ਇੰਸਟੀਚਿਊਟ ਬਾਰੇ ਬਹੁਤ ਹੀ ਅਹਿਮ ਜਾਣਕਾਰੀ ਦਿੱਤੀ। ਤੇ ਆਓ ਅਸੀਂ ਚੱਲਦੇ ਹਾਂ ਨੜਿੰਨਵੇਂ ਇੰਟਰਨੈਸ਼ਨਲ ਇੰਸਟੀਚਿਊਟ ਦੇ ਅੰਦਰ ਤੇ ਗੱਲਬਾਤ ਕਰਦੇ ਹਾਂ ਟ੍ਰੇਨਰਸ ਦੇ ਨਾਲ ਤੇ ਲੈਂਦੇ ਹਾਂ ਬਾਕੀ ਦੀ ਜਾਣਕਾਰੀ। ਤੇ ਹੁਣ ਅਸੀਂ ਪਹੁੰਚ ਗਏ ਹਾਂ ਨੜਿੰਨਵੇਂ ਇੰਸਟੀਚਿਊਟ ਦੇ ਹੇਅਰ ਲੈਬ ਦੇ ਵਿੱਚ ਤੇ ਆਓ ਅਸੀਂ ਗੱਲ ਕਰਦੇ ਹਾਂ ਟ੍ਰੇਨਰ ਦੇ ਨਾਲ। Hello sir.
Hello ma'am. Ma'am, ਮੇਰਾ ਨਾਮ ਸੁਨੀਲ ਹੈ। ਮੈਂ ਇੱਥੇ ਤਿੰਨ ਸਾਲ ਲਗਾਤਾਰ ਟ੍ਰੇਨਿੰਗ ਦੇ ਰਿਹਾ ਬੱਚਿਆਂ ਨੂੰ।
ਸਰ, ਨੜਿੰਨਵੇਂ salon ਦੇ ਵਿੱਚ ਹੇਅਰ ਟ੍ਰੀਟਮੈਂਟ ਕਿੰਨੇ ਤਰ੍ਹਾਂ ਦੇ ਕੀਤੇ ਜਾਂਦੇ ਨੇ?
ਮੈਮ, ਨੜਿੰਨਵੇਂ ਆਪਣੀ ਅਕੈਡਮੀ ਦੇ ਵਿੱਚ ਸਾਡੇ ਕੋਲ ਬੇਸਿਕ ਤੋਂ ਐਡਵਾਂਸ ਸਾਰੇ ਆਪਾਂ ਟ੍ਰੀਟਮੈਂਟ ਬੱਚਿਆਂ ਨੂੰ ਕਰਵਾਉਂਦੇ ਹਾਂ ਜੀ।
ਸਰ, ਕਈ ਵਾਰ ਇਦਾਂ ਹੁੰਦਾ ਕਿ ਬਾਰ-ਬਾਰ ਰਿਬੌਂਡਿੰਗ ਕਰਾਉਣ ਦੇ ਨਾਲ ਵਾਲ ਖਰਾਬ ਹੋ ਜਾਂਦੇ ਨੇ, ਇਹਦੇ ਲਈ ਸੋਲੂਸ਼ਨ ਕੀ ਹੈ?
ਮੈਮ, ਸਾਡੇ ਕੋਲ ਇਹਦੇ ਲਈ ਸੋਲੂਸ਼ਨ ਕੈਰੇਟਿਨ ਹੈ ਕਿ ਨੈਨੋਪਲੈਕਸ ਹੈਗਾ, ਬੋਟੋਕਸ ਹੈਗਾ। ਆਪਾਂ ਇਹਦੇ ਵਿੱਚ ਐਡਵਾਂਸ ਟ੍ਰੀਟਮੈਂਟ ਸਾਰੇ ਬੱਚਿਆਂ ਨੂੰ ਦੱਸੀ ਦੇ ਨੇ।
ਸਰ, ਹੇਅਰ ਟ੍ਰੀਟਮੈਂਟ ਕਰਨ ਲਈ ਜਿਹੜੇ ਪ੍ਰੋਡਕਟ ਯੂਜ਼ ਕੀਤੇ ਜਾਂਦੇ ਨੇ, ਉਹ ਬੱਚਿਆਂ ਨੂੰ ਕੌਣ ਪ੍ਰੋਵਾਈਡ ਕਰਦਾ ਹੈ?
ਜਿਹੜੇ ਆਪਾਂ ਇਹਦੇ ਪ੍ਰੋਡਕਟ ਆਪਾਂ ਯੂਜ਼ ਕਰਦੇ, ਸਾਨੂੰ ਨੜਿੰਨਵੇਂ academy ਤੋਂ ਹੀ ਪ੍ਰੋਵਾਈਡ ਹੁੰਦੇ ਸਾਰਾ ਕੁਛ।
Thank you sir.
Welcome.
ਤੇ ਆਓ ਅਸੀਂ ਗੱਲ ਕਰਦੇ ਹਾਂ ਨੜਿੰਨਵੇਂ ਇੰਸਟੀਚਿਊਟ ਦੇ ਮੇਕਅਪ ਟ੍ਰੇਨਰ ਦੇ ਨਾਲ। Hello ma'am.
Hello ma'am, ਮੇਰਾ ਨਾਮ ਮਾਨਸੀ ਹੈ। ਮੈਂ ਪਿਛਲੇ ਦੋ ਸਾਲਾਂ ਦੇ ਵਿੱਚ ਇੱਥੇ ਨੜਿੰਨਵੇਂ ਨਾਲ ਜੁੜੀ ਹੋਈ ਹਾਂ। ਦੋ ਸਾਲਾਂ ਤੋਂ ਮੈਂ ਮੇਕਅਪ ਟ੍ਰੇਨਰ ਹਾਂ ਨੜਿੰਨਵੇਂ ਦੇ ਵਿੱਚ।
ਮੈਮ, ਮੇਕਅਪ ਦੇ ਵਿੱਚ ਬੱਚਿਆਂ ਨੂੰ ਕਿਹੜੇ-ਕਿਹੜੇ ਕੋਰਸਸ ਪ੍ਰੋਵਾਈਡ ਕੀਤੇ ਜਾਂਦੇ ਨੇ?
ਮੈਮ, ਇੱਥੇ ਮੇਕਅਪ ਦੇ ਵਿੱਚ ਅਸੀਂ ਬੇਸਿਕ ਟੂ ਐਡਵਾਂਸ ਹਰ ਤਰ੍ਹਾਂ ਦੇ ਮੇਕਅਪ ਦੇ ਕੋਰਸਸ ਬੱਚਿਆਂ ਨੂੰ ਦਿੰਦੇ ਹਾਂ। ਜਿੱਦਾਂ ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ party makeup, engagement makeup, bridal makeup, ਇਹ ਸਾਰੇ ਮੇਕਅਪਸ ਕਿੱਦਾਂ ਕੀਤੇ ਜਾਂਦੇ ਹੈ, contemporary brides, modern bride, H D makeups। ਇਹਦੇ ਨਾਲ ਨਾਲ ਫੋਰਥ ਲੈਵਲ ਤੱਕ ਮੇਕਅਪ ਵੀ ਸਿਖਾਉਂਦੇ ਹਾਂ ਅਸੀਂ ਬੱਚਿਆਂ ਨੂੰ, ਜਿੱਦਾਂ ਕਿ ਹੋ ਗਿਆ ਏਅਰ ਬ੍ਰਸ਼ ਮੇਕਅਪ। ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਮਾਰਕੀਟ ਵਿੱਚ ਬਹੁਤ ਡਿਮਾਂਡ ਹੈ ਏਅਰ ਬ੍ਰਸ਼ ਮੇਕਅਪ ਦੀ।
ਜੀ।
ਉਹ ਸਾਰੀਆਂ ਚੀਜ਼ਾਂ ਅਸੀਂ ਇੱਥੇ ਨੜਿੰਨਵੇਂ ਦੇ ਵਿੱਚ ਬੱਚਿਆਂ ਨੂੰ ਸਿਖਾਉਂਦੇ ਹਾਂ।
ਮੈਮ, ਜਿਵੇਂ ਕਿ ਬੱਚਿਆਂ ਨੂੰ ਮੇਕਅਪ ਕਰਨ ਦੇ ਲਈ ਪ੍ਰੋਡਕਟ ਦੀ ਲੋੜ ਹੁੰਦੀ ਹੈ, ਬੱਚੇ ਪ੍ਰੋਡਕਟ ਆਪਣਾ ਲੈ ਕੇ ਆਉਂਦੇ ਨੇ ਜਾਂ ਫਿਰ ਨੜਿੰਨਵੇਂ ਵੱਲੋਂ ਪ੍ਰੋਵਾਈਡ ਕੀਤੇ ਜਾਂਦੇ ਨੇ?
ਹਾਂਜੀ। ਨਹੀਂ ਮੈਮ, ਇੱਥੇ ਨੜਿੰਨਵੇਂ ਵਿੱਚ ਜਿੰਨਾ ਵੀ ਪ੍ਰੋਡਕਟ ਬੱਚੇ ਮੇਕਅਪ ਦਾ ਯੂਜ਼ ਕਰਦੇ ਆ, ਬੇਸਿਕ ਟੂ ਐਡਵਾਂਸ, ਜੋ ਵੀ brushes, makeup palettes, brush palettes, ਜੋ ਵੀ ਸਾਰੀ ਨੜਿੰਨਵੇਂ academy ਇੰਸਟੀਚਿਊਟ ਵੱਲੋਂ ਸਾਨੂੰ ਬੱਚੇ ਅਸੀਂ ਪ੍ਰੋਵਾਈਡ ਕਰ ਰਹੇ ਹਾਂ।
ਜੀ।
ਬੱਚਿਆਂ ਨੂੰ ਸਭ ਕੁਝ ਇੱਥੋਂ ਹੀ ਮਿਲਦਾ, ਬੱਚਿਆਂ ਨੂੰ ਕੁਝ ਵੀ ਘਰੋਂ ਲੈ ਕੇ ਆਉਣ ਦੀ ਲੋੜ ਨਹੀਂ ਪੈਂਦੀ।
Thank you ma'am.
Okay ma'am, thank you.
ਤੇ ਆਓ ਅਸੀਂ ਗੱਲ ਕਰਦੇ ਹਾਂ ninety-nine institute ਦੇ ਸਕਿਨ ਟ੍ਰੇਨਰ ਦੇ ਨਾਲ। Hello ma'am.
Hello ma'am, ਮੇਰਾ ਨਾਮ ਰਜਿੰਦਰ ਕੌਰ ਆ। ਮੈਂ ਇੱਥੇ ਨੜਿੰਨਵੇਂ ਦੇ ਵਿੱਚ ਸਕਿਨ ਟ੍ਰੇਨਰ ਆ, ਤਾਂ ਮੈਂ ਪਿਛਲੇ ਇੱਕ ਸਾਲ ਤੋਂ ਨੜਿੰਨਵੇਂ academy ਦੇ ਨਾਲ ਜੁੜੀ ਹੋਈ ਹਾਂ।
ਮੈਮ, ਸਕਿਨ ਦੇ ਵਿੱਚ ਬੱਚਿਆਂ ਨੂੰ ਕਿਹੜੇ-ਕਿਹੜੇ ਕੋਰਸਸ ਪ੍ਰੋਵਾਈਡ ਕੀਤੇ ਜਾਂਦੇ ਨੇ?
ਮੈਮ, ਇੱਥੇ ਸਕਿਨ ਦੇ ਵਿੱਚ ਕੋਰਸਿਸ ਜੋ ਆ, ਉਹ ਡਿਊਰੇਸ਼ਨ ਦੇ ਅਕੋਰਡਿੰਗ ਹੁੰਦੇ ਆ ਕਿ ਜਿੱਦਾਂ ਛੇ ਮੰਥਸ ਹੋ ਗਿਆ, ਅੱਠ ਮੰਥਸ ਹੋ ਗਿਆ, ਇੱਕ ਈਅਰ ਹੋ ਗਿਆ, ਪੋਸਟ ਗ੍ਰੈਜੂਏਸ਼ਨ ਹੋ ਗਿਆ ਤੇ ਮਾਸਟਰਸ ਹੋ ਗਈ।
ਜੀ। ਮੈਮ, ਜਿਹੜੇ ਜ਼ਿਆਦਾਤਰ ਬੱਚੇ ਆ ਉਹ ਸਕਿਨ ਦੇ ਸਕਿਨ ਦੇ ਕੋਰਸਸ ਲੈਂਦੇ ਨੇ ਫੋਰਨ ਜਾਣ ਦੇ ਲਈ, ਕੀ ਜਿਹੜੇ ਇਹ ਜਿਹੜੇ ਕੋਰਸਸ ਆ ਫੋਰਨ ਦੇ ਵਿੱਚ ਵੀ ਉਹਨਾਂ ਨੂੰ ਕੰਮ ਆਉਣਗੇ?
ਹਾਂਜੀ। ਹਾਂਜੀ ਮੈਮ, ਕਿਉਂਕਿ ਅਸੀਂ ਇੱਥੇ ਜੋ ਵੀ ਟ੍ਰੀਟਮੈਂਟਸ ਆ ਸਕਿਨ ਦੇ ਉੱਪਰ ਅਸੀਂ ਕਰਦੇ, ਬੇਸ਼ੱਕ ਉਹ ਪਿਗਮੈਂਟੇਸ਼ਨ ਆ, ਆਇਲੀ ਸਕਿਨ ਤੇ ਆ, ਐਕਨੇ ਟ੍ਰੀਟਮੈਂਟਸ ਆ, ਉਹ ਅਸੀਂ ਸਾਰਾ ਐਡਵਾਂਸ ਟੈਕਨੀਕਸ ਦੇ ਨਾਲ, ਜਿੱਦਾਂ ਤੁਸੀਂ ਦੇਖਦੇ ਆ ਕਿ ਮਸ਼ੀਨਸ ਆ, ਅਸੀਂ ਉਹਨਾਂ ਦੇ ਨਾਲ ਬੱਚਿਆਂ ਨੂੰ ਕਰਨਾ ਸਿਖਾਉਂਦੇ ਆ ਕਿ ਉਹਨਾਂ ਨੂੰ ਫੋਰਨ ਦੇ ਵਿੱਚ ਜਾ ਕੇ ਵੀ ਹੈਲਪ ਮਿਲ ਸਕੇ, ਇਸ ਫੀਲਡ ਦੇ ਵਿੱਚ ਉਹ ਅੱਗੇ ਜਾ ਸਕਣ।
ਜੀ। ਮੈਮ, ਥਿਊਰੀ ਦੇ ਨਾਲ ਨਾਲ ਪ੍ਰੈਕਟੀਕਲ ਵਰਕ ਕਿੰਨਾ ਕਰਵਾਇਆ ਜਾਂਦਾ ਬੱਚਿਆਂ ਨੂੰ?
ਮੈਮ, ਪ੍ਰੈਕਟੀਕਲ ਇੱਥੇ ਡੇਲੀ ਚੱਲਦੇ ਆ। ਬਾਡੀ ਹੋਵੇ ਜਾਂ ਸਕਿਨ ਹੋਵੇ, ਹਰ ਚੀਜ਼ ਦੇ ਰਿਲੇਟਡ ਸਕਿਨ ਦੇ ਟ੍ਰੀਟਮੈਂਟਸ ਜੋ ਆ, ਸਕਿਨ ਐਨਾਲਿਸਿਸ ਆ, ਸਕਿਨ ਸਕਿਨ ਹਾਈਪਰ ਪਿਗਮੈਂਟੇਸ਼ਨਸ ਦੇ ਜੋ ਟ੍ਰੀਟਮੈਂਟਸ ਆ, ਅਸੀਂ ਉਹ ਬੱਚਿਆਂ ਨੂੰ ਦੱਸਦੇ ਆ।
ਜੀ।
ਇੱਥੇ ਡੇਲੀ ਹੀ ਪ੍ਰੈਕਟਿਸਿਸ ਜੋ ਆ, ਉਹ ਚੱਲਦੀਆਂ ਆ ਸਟੂਡੈਂਟਸ ਦੀਆਂ।
Thank you ma'am.